ਦੋਸਤੋ, ਜੇ ਤੁਹਾਡਾ ਬੈਂਕ ਖਾਤਾ ਭਾਰਤ ਦੀ ਕਿਸੇ ਵੀ ਬੈਂਕ ਦੇ ਵਿੱਚ ਖੁੱਲਿਆ ਹੋਇਆ, ਚਾਹੇ ਉਹ SBI ਹੋਵੇ, ਪੰਜਾਬ ਨੈਸ਼ਨਲ ਬੈਂਕ ਹੋਵੇ, Bank of Baroda, Bank of India, Punjab and Sind Bank, Union Bank ਜਾਂ ਕੋਈ ਵੀ ਹੋਰ ਬੈਂਕ, ਜੇ ਤੁਹਾਡੀ ਉਮਰ 60 ਸਾਲ ਜਾਂ ਤੁਹਾਡੇ ਘਰ ਵਿੱਚ ਕੋਈ ਬਜ਼ੁਰਗ ਆ, ਉਹਨਾਂ ਦੀ ਉਮਰ 60 ਸਾਲ ਤੋਂ ਵੱਧ ਹੋ ਚੁੱਕੀ ਆ, ਅਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਅੱਜ ਦੀ ਵੀਡੀਓ ਤੁਹਾਨੂੰ ਬਹੁਤ ਧਿਆਨ ਨਾਲ ਦੇਖਣੀ ਪਵੇਗੀ, ਕਿਉਂਕਿ ਜੇ ਤੁਸੀਂ 31 ਜਨਵਰੀ 2026 ਤੋਂ ਪਹਿਲਾਂ ਇਹ ਚਾਰ ਜ਼ਰੂਰੀ ਕੰਮ ਨਹੀਂ ਕਰਵਾਏ ਤਾਂ ਤੁਹਾਡਾ ਸਰਕਾਰੀ ਪੈਸਾ ਜਾਂ ਪੈਨਸ਼ਨ ਅਟਕ ਸਕਦੀ ਹੈ। ਤੁਹਾਨੂੰ ਕਿਹੜੀਆਂ ਮੁਸ਼ਕਲਾਂ ਆ ਸਕਦੀਆਂ ਹਨ, ਇਹ ਸਭ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਿਸਤਾਰ ਦੇ ਨਾਲ ਦੱਸਾਂਗੇ। ਇਹ ਵੀਡੀਓ ਨੂੰ ਧਿਆਨ ਨਾਲ ਅਖੀਰ ਤੱਕ ਜ਼ਰੂਰ ਸੁਣਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਹ ਜਾਣਨਾ ਤੁਹਾਡਾ ਹੱਕ ਹੈ। ਅੱਜ ਬਹੁਤ ਸਾਰੇ ਲੋਕਾਂ ਦਾ ਸਰਕਾਰੀ ਪੈਸਾ ਰੁਕਿਆ ਹੋਇਆ ਹੈ, ਜਿਵੇਂ ਕਿ PM ਕਿਸਾਨ ਸਨਮਾਨ ਨਿਧੀ, ਪੈਨਸ਼ਨ ਯੋਜਨਾ, ਹੋਰ ਸਰਕਾਰੀ ਸਕੀਮਾਂ, ਸਬਸਿਡੀ ਜਾਂ ਕਿਸੇ ਵੀ ਕਿਸਮ ਦੀ ਇਨਵੈਸਟਮੈਂਟ ਸਕੀਮ ਦਾ ਪੈਸਾ। ਜੇ ਤੁਹਾਨੂੰ ਪੈਸਾ ਨਹੀਂ ਮਿਲ ਰਿਹਾ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਹੁਣ ਗੱਲ ਕਰਦੇ ਹਾਂ ਕਿ ਪਹਿਲਾ ਕਿਹੜਾ ਕੰਮ ਜ਼ਰੂਰੀ ਹੈ। ਬੈਂਕ KYC update. ਤੁਸੀਂ ਕਹੋਗੇ ਕਿ ਅਸੀਂ ਤਾਂ ਪਿਛਲੇ ਸਾਲ KYC ਕਰਵਾਈ ਸੀ, ਫਿਰ ਵੀ ਤੁਹਾਨੂੰ ਧਿਆਨ ਨਾਲ ਸੁਣਨਾ ਚਾਹੀਦਾ ਹੈ KYC ਦਾ ਮਤਲਬ ਕੀ ਹੁੰਦਾ ਹੈਗਾ। KYC ਦਾ ਮਤਲਬ ਹੈ ਕਿ ਆਪਣੇ ਗਾਹਕ ਦੀ ਪਛਾਣ। ਜੇ KYC update ਨਹੀਂ ਹੋਈ ਤਾਂ ਤੁਹਾਡੀ ਪੈਨਸ਼ਨ ਬੰਦ ਹੋ ਸਕਦੀ ਹੈ, ਖਾਤੇ ਦੇ ਵਿੱਚ ਪੈਸਾ ਆਉਣਾ ਰੁਕ ਸਕਦਾ ਹੈ ਜਾਂ ਖਾਤੇ ਵਿੱਚ ਪੈਸਾ ਆ ਕੇ ਵੀ ਤੁਸੀਂ ਉਹ ਕਢਾ ਨਹੀਂ ਸਕੋਗੇ। ਇਸ ਦਾ ਮਤਲਬ ਹੈ ਕਿ ਪੈਸਾ ਖਾਤੇ ਦੇ ਵਿੱਚ ਹੋਣ ਦੇ ਬਾਵਜੂਦ ਵੀ ਤੁਸੀਂ ਕਢਵਾ ਨਹੀਂ ਸਕੋਗੇ, ਮਤਲਬ ਕਿ ਤੁਹਾਡੇ ਖਾਤੇ ਦੇ ਵਿੱਚ ਪੈਸਾ ਹੋਣ ਦੇ ਬਾਵਜੂਦ ਵੀ ਉਹ ਕਿਸੇ ਕੰਮ ਦਾ ਨਹੀਂ ਰਹਿੰਦਾ। ਇਸ ਤੋਂ ਇਲਾਵਾ ATM, fingerprint ਅਤੇ ਹੋਰ ਬੈਂਕ ਸਹੂਲਤਾਂ ਵੀ ਬੰਦ ਹੋ ਸਕਦੀਆਂ ਨੇ। ਜੇ ਤੁਸੀਂ 31 ਜਨਵਰੀ 2026 ਤੋਂ ਪਹਿਲਾਂ KYC ਨਹੀਂ ਕਰਵਾਈ ਤਾਂ ਬੈਂਕ ਵਿੱਚ ਫਿੰਗਰਪ੍ਰਿੰਟ ਰਾਹੀਂ ਪੈਸਾ ਕੱਢਣ ਦੀ ਸਹੂਲਤ ਵੀ ਬੰਦ ਹੋ ਸਕਦੀ ਹੈਗੀ। ਤਾਂ KYC ਲਈ ਤੁਹਾਨੂੰ ਕੀ ਕਰਨਾ ਪਵੇਗਾ, ਇਹ ਵੀ ਜਾਣਨਾ ਬਹੁਤ ਜ਼ਰੂਰੀ ਹੈ ਕਿ KYC ਹੋਵੇਗੀ ਕਿਵੇਂ। ਤਾਂ ਆਪਣੇ ਆਧਾਰ ਕਾਰਡ, ਪੈਨ ਕਾਰਡ ਅਤੇ ਦੋ ਪਾਸਪੋਰਟ ਸਾਈਜ਼ ਫੋਟੋ ਲੈ ਕੇ ਆਪਣੇ ਨਜ਼ਦੀਕੀ ਬੈਂਕ ਬ੍ਰਾਂਚ ਵਿੱਚ ਜਾਓ। ਇਹ ਪ੍ਰਕਿਰਿਆ ਸਰਕਾਰ ਵੱਲੋਂ ਮੁਫਤ ਦਿੱਤੀ ਜਾਂਦੀ ਹੈ। ਤਾਂ ਬੈਂਕ ਵੱਲੋਂ ਵੱਧ ਤੋਂ ਵੱਧ 10 ਰੁਪਈਆਂ ਤੋਂ ਲੈ ਕੇ 50 ਰੁਪਏ ਤੁਹਾਡੇ ਤੋਂ ਲਏ ਜਾਣਗੇ। ਇਸ ਤੋਂ ਵੱਧ ਕੋਈ ਮੰਗਦਾ ਤਾਂ ਉਹ ਤੁਸੀਂ ਕਦੇ ਵੀ ਨਹੀਂ ਦੇਣੇ। ਹੁਣ ਦੂਜਾ ਕੰਮ ਕਿਹੜਾ? ਜੀਵਨ ਪ੍ਰਮਾਣ ਪੱਤਰ, ਲਾਈਫ ਸਰਟੀਫਿਕੇਟ। 60 ਸਾਲ ਤੋਂ ਵੱਧ ਉਮਰ ਵਾਲੇ ਹਰ ਵਿਅਕਤੀ ਲਈ ਜੋ ਸਰਕਾਰ ਤੋਂ ਪੈਨਸ਼ਨ ਜਾਂ ਹੋਰ ਕੋਈ ਆਰਥਿਕ ਮਦਦ ਲੈਂਦਾ ਤਾਂ ਜੀਵਨ ਪ੍ਰਮਾਣ ਪੱਤਰ ਜਮ੍ਹਾਂ ਕਰਵਾਉਣਾ ਲਾਜ਼ਮੀ ਹੁੰਦਾ। ਸਰਕਾਰ ਇਹ ਯਕੀਨ ਕਰਨਾ ਚਾਹੁੰਦੀ ਹੈ ਕਿ ਪੈਨਸ਼ਨ ਲੈਣ ਵਾਲਾ ਵਿਅਕਤੀ ਜੀਵਤ ਹੈ ਅਤੇ ਕਿਸੇ ਕਿਸਮ ਦੀ ਕੋਈ ਧੋਖਾਧੜੀ ਨਹੀਂ ਹੋ ਰਹੀ। ਹਰ ਸਾਲ ਨਵੰਬਰ ਮਹੀਨੇ ਵਿੱਚ ਜੀਵਨ ਪ੍ਰਮਾਣ ਪੱਤਰ ਜਮ੍ਹਾਂ ਕਰਵਾਇਆ ਜਾਂਦਾ, ਪਰ ਇਸ ਵਾਰ ਬੈਂਕਾਂ ਵਿੱਚ ਭੀੜ ਹੋਣ ਕਾਰਨ ਲੱਖਾਂ ਪੈਨਸ਼ਨਰ ਇਹ ਕੰਮ ਨਹੀਂ ਕਰ ਸਕੇ। ਇਸ ਲਈ ਸਰਕਾਰ ਨੇ ਮਿਤੀ 31 ਜਨਵਰੀ 2026 ਇਸ ਦੀ ਕਰ ਦਿੱਤੀ ਹੈ। ਇਸ ਤੋਂ ਪਹਿਲਾਂ ਇਹ ਕੰਮ ਕਰਨਾ ਬਹੁਤ ਜ਼ਰੂਰੀ ਹੈ। ਜੀਵਨ ਪ੍ਰਮਾਣ ਪੱਤਰ ਕਿਵੇਂ ਜਮ੍ਹਾਂ ਕਰ ਸਕਦੇ ਹਾਂ? ਬੈਂਕ ਬ੍ਰਾਂਚ ਵਿੱਚ ਜਾ ਕੇ ਜਾਂ CSC centre ਤੇ ਆਨਲਾਈਨ ਜੀਵਨ ਪ੍ਰਮਾਣ ਪੱਤਰ .gov.in ਦੀ ਵੈਬਸਾਈਟ ਤੇ ਜਾਂ ਉਮੰਗ ਐਪ ਰਾਹੀਂ ਵੀ ਤੁਸੀਂ ਘਰ ਬੈਠੇ ਆਪਣੇ ਮੋਬਾਈਲ ਨਾਲ ਬਹੁਤ ਆਸਾਨੀ ਨਾਲ ਕਰ ਸਕਦੇ ਹੋ। ਇਸ ਲਈ ਲੋੜੀਂਦੇ ਦਸਤਾਵੇਜ਼ ਕਿਹੜੇ ਨੇ ਤੁਹਾਡੇ? ਇਹਦੇ ਵਿੱਚ ਆਧਾਰ ਕਾਰਡ, PPO number, bank ਖਾਤੇ ਦੀ ਜਾਣਕਾਰੀ, ਮੋਬਾਈਲ ਨੰਬਰ, ਬਾਇਓਮੈਟ੍ਰਿਕ ਫਿੰਗਰਪ੍ਰਿੰਟ ਤੁਹਾਡੀ ਮਸ਼ੀਨ ਇਹਦੇ ਵਿੱਚ ਜ਼ਰੂਰੀ ਹੈ, ਤੁਹਾਡੇ ਘਰ ਦੇ ਵਿੱਚ ਹੋਣੀ ਚਾਹੀਦੀ ਹੈ। ਹੁਣ ਤੀਜਾ ਕੰਮ ਕਿਹੜਾ? ਆਧਾਰ ਪੈਨ ਲਿੰਕਿੰਗ ਅਤੇ ਫਾਰਮ ਨੰਬਰ 15H। ਜੇ ਪੈਨ ਕਾਰਡ ਆਧਾਰ ਨਾਲ ਲਿੰਕ ਨਹੀਂ ਹੈ ਤਾਂ ਤੁਹਾਡਾ ਪੈਨ ਇਨਐਕਟਿਵ ਹੋ ਸਕਦਾ ਹੈ। ਪੈਨ ਕਾਰਡ ਜ਼ਰੂਰੀ ਹੈ, ਸਰਕਾਰੀ ਪੈਸਾ ਰੁਕ ਸਕਦਾ ਹੈ ਤੇ TDS ਵੱਧ ਕੱਟਿਆ ਜਾ ਸਕਦਾ ਹੈ। ਸੀਨੀਅਰ ਸਿਟੀਜ਼ਨ ਲਈ ਫਾਰਮ 15H ਬਹੁਤ ਜ਼ਰੂਰੀ ਹੈ, ਖਾਸ ਕਰਕੇ FD ਦੇ ਵਿਆਜ ਤੇ TDS ਤੋਂ ਬਚਣ ਦੇ ਲਈ। ਜੇ ਤੁਹਾਡੇ FD ਤੇ ਸਾਲਾਨਾ ਵਿਆਜ 1 ਲੱਖ ਰੁਪਏ ਤੋਂ ਵੱਧ ਹੈ ਤੇ ਤੁਸੀਂ ਫਾਰਮ 15H ਨਹੀਂ ਭਰਿਆ ਤਾਂ ਬੈਂਕ ਵੱਧ TDS ਕੱਟ ਸਕਦਾ ਤੇ ਫਾਰਮ 15H ਭਰਨ ਲਈ TDS 0 ਹੋ ਜਾਂਦਾ। ਫਾਰਮ 15H ਤੁਹਾਨੂੰ ਬੈਂਕ ਜਾਂ ਇਨਕਮ ਟੈਕਸ ਡਿਪਾਰਟਮੈਂਟ ਦੀ ਅਧਿਕਾਰਤ ਵੈਬਸਾਈਟ ਤੋਂ ਮਿਲ ਜਾਵੇਗਾ। ਫਰਾਡ ਤੋਂ ਬਚਣ ਲਈ KYC ਦੇ ਨਾਂ ਤੇ ਆਉਣ ਵਾਲੀਆਂ ਕਾਲਾਂ ਤੋਂ ਤੁਸੀਂ ਸਾਵਧਾਨ ਰਹਿਣਾ। ਬੈਂਕ ਕਦੇ ਵੀ ਫੋਨ ਤੇ OTP ਨਹੀਂ ਮੰਗਦਾ। OTP ਕਿਸੇ ਨਾਲ ਵੀ ਸਾਂਝਾ ਨਾ ਕਰੋ। ATM ਬੰਦ ਕਰਨ, ਲਿਮਟ ਵਧਾਉਣ ਜਾਂ ਫਾਰਮ ਭਰਨ ਵਾਲੀਆਂ ਕਾਲਾਂ ਪੂਰੀ ਤਰ੍ਹਾਂ ਫਰਾਡ ਹੁੰਦੀਆਂ ਹਨ। ਹੁਣ ਨੰਬਰ 4 ਤੇ ਗੱਲ ਕਰਦੇ ਹਾਂ DBT, ਯਾਨੀ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਬਾਰੇ ਜ਼ਰੂਰ ਚੈੱਕ ਕਰੋ। ਜੇ DBT system on ਨਹੀਂ ਤਾਂ ਸਰਕਾਰੀ ਮਦਦ ਤੁਹਾਡੇ ਖਾਤੇ ਦੇ ਵਿੱਚ ਨਹੀਂ ਆਵੇਗੀ। ਬੈਂਕ ਵਿੱਚ ਜਾ ਕੇ ਆਧਾਰ ਰਾਹੀਂ DBT on ਕਰਵਾਓ, ਸਿਰਫ 10-15 ਮਿੰਟ ਲੱਗਦੇ ਹਨ ਅਤੇ RBI ਦੇ ਨਿਰਦੇਸ਼ਾਂ ਅਨੁਸਾਰ ਹਰ ਬੈਂਕ ਵਿੱਚ ਸੀਨੀਅਰ ਸਿਟੀਜ਼ਨ ਲਈ ਖਾਸ ਕਾਊਂਟਰ ਬਣਾਏ ਗਏ ਹਨ ਤਾਂ ਜੋ ਕਿਸੇ ਨੂੰ ਧੱਕੇ ਨਾ ਖਾਣੇ ਪੈਣ। ਇਹ ਸਾਰੀ ਜਾਣਕਾਰੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਜਾਣਕਾਰੀਆਂ ਦੇ ਲਈ ਫੋਲੋ ਕਰ ਲਓ। ਧੰਨਵਾਦ।